ਦੱਸਦੀ ਸੀ ਮੈਨੂੰ, ਕਹਿੰਦੀ ਮੈਂ ਜਾਣਾ ਸੀ ਆਪਣੇ ਵੀ। ਕੌਣ ਕਹਿੰਦੀ? ਅੱਛਾ। ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਹੋਰ ਸੁਣਾਓ, ਕੀ ਹਾਲ ਆ? ਸਭ ਠੀਕ ਠਾਕ ਆ ਜੀ? ਅੱਜ ਮਿਰਚਾਂ ਦੀ ਵੱਟਾਂ ਚੜ੍ਹਦੀਆਂ। ਤੁਹਾਨੂੰ ਪਹਿਲਾਂ ਦੱਸਿਆ ਸੀ ਨਾ ਉੱਧਰਲੇ ਖੇਤ ਦੇ ਵਿੱਚ, ਤੇ ਵੀ ਤੁਹਾਨੂੰ ਇੱਧਰ ਜਦੋਂ ਵੱਟਾਂ ਚੜਾਵਾਂਗੇ ਤਾਂ ਤੁਹਾਨੂੰ ਦਿਖਾ ਲਾਂਗੇ। ਤੇ ਇਹ ਖੇਤ ਹੁਣ ਬਾਹਾ ਬਹਾਈ ਕਰੀਓ ਅਸੀਂ, ਵੱਟਾਂ ਚੜ੍ਹਦੀਆਂ ਹੁਣ। ਵੱਟਾਂ ਇਹ ਆਖਰੀ ਵਾਰੀ ਆ ਇਹ, ਮਤਲਬ ਉੱਦਾਂ ਗੜਾਈ ਹੋਣੀ ਆ, ਲੇਕਿਨ ਜਿਹੜੀ ਮਿੱਟੀ ਲੱਗਣੀ ਉਹ ਆਖਰੀ ਵਾਰੀ ਆ। ਮਿੱਟੀ ਲੱਗ ਗਈ ਹੁਣ ਤੇ ਬੂਟਾ ਤਿਆਰ ਆ ਤੇ ਫਲ ਵੀ ਬਹੁਤ ਵਧੀਆ ਆਇਓ ਆ। ਮਿਰਚ ਵਧੀਆ ਤਿਆਰ ਹੋ ਰਹੀ ਆ, ਲੰਬੀ ਮਿਰਚ ਆ। ਆਹੋ, ਐਤਕੀ ਵੈਰਾਈਟੀ ਵੀ ਚੇਂਜ ਕਰੀ ਆ, ਪਹਿਲਾਂ ਹੋਰ ਲਾਉਂਦੇ ਸੀ, ਐਤਕੀ ਅਸੀਂ ਕਿਹਾ ਦੇਖੀਏ ਕਿ ਹੋਰ ਲਾ ਕੇ ਵਧੀਆ। ਲੇਕਿਨ ਅੱਜ ਦੀ ਮਿਹਨਤ ਮੇਰੀ ਆਹੀ ਆ। ਤਕਰੀਬਨ ਕਿੰਨਾ ਟਾਈਮ ਹੋ ਗਿਆ? ਮੈਂ ਕਿਹਾ ਸਾਢੇ ਸੱਤ ਕਿ ਅੱਠ, ਨਹੀਂ ਅੱਠ ਹੋ ਗਏ, ਪੌਣੇ ਅੱਠ, ਪੌਣੇ ਅੱਠ ਹੋ ਗਏ ਆ। ਤਕਰੀਬਨ ਸਾਢੇ ਕੁ ਪੰਜ ਵਜੇ ਦਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤਵੀਂ ਨੂੰ ਲੱਗਦੀ ਆ ਤੇ ਵਿੱਚ ਦਮ ਵੀ ਲੈਣਾ ਪੈਂਦਾ। ਇਹ ਅੱਜ ਨਹੀਂ ਚੜ੍ਹਨੀਆਂ ਹੈਗੀਆਂ, ਹੂੰ ਇਹ ਚੜੂਗੀ ਕੱਲ੍ਹ ਨੂੰ। ਜੇ ਕਹਿ ਦਈਏ ਨਾ ਵੀ ਮੈਂ ਅੱਜ ਹੀ ਸਾਰਾ ਕੁਝ ਕਰਨਾ, ਵੀ ਹੋਣਾ ਹੀ ਨਹੀਂਗਾ। ਇਹਦੇ ਲਈ ਅੱਜ ਨਹੀਂ, ਸ਼ਾਇਦ ਕੱਲ੍ਹ ਨੂੰ, ਨਹੀਂ ਤਾਂ ਪਰਸੋਂ ਨੂੰ ਸਹੀ। ਦੋ ਦਿਨ ਲਾ ਦਿਆਂਗੇ, ਕੋਈ ਦੂਜੀ ਨਹੀਂ ਹੈਗੀ। ਬਸ ਫੇਰ ਰਹਿ ਗਈਆਂ ਇੰਨੀਆਂ ਕਿ ਇੱਧਰਲੀਆਂ ਰਹਿ ਜਾਣੀਆਂ। ਬਸ ਸੁਬਾਹ ਸੁਬਾਹ ਠੰਡੀ ਠੰਡੀ ਹਵਾ ਦੱਖਣ ਦੀ, ਆਹਾ ਹਾ ਹਾ। ਜੇ ਤੂੰ ਕੁੜੀਏ ਹੁਣ ਪਾਣੀ ਲਿਆਂਦੀ, ਚਾਹ ਲਿਆਂਦੀ, ਕਿਆ ਆਨੰਦ ਆ ਜਾਣਾ ਸੀ। ਆਹਾ, ਵਧੀਆ। ਚੜਾਵਾਂ ਵੱਟਾਂ, ਫਿਰ ਬਾਅਦ ਚ ਗੱਲਾਂ ਕਰਦੇ ਆ। ਵਿਹਲੇ।
ਗਾਇਸ ਭਰਾਵੋ, ਪੀਜ਼ਾ ਖਾ ਲਓ। ਪੀਜ਼ਾ ਜੀ ਬਿਟਿਆ ਰਾਣੀ ਲੈ ਕੇ ਆਈ ਸੀਗੀ, ਪਿਆ ਸੀ, ਕਹਿੰਦੇ ਖਾ ਲਓ, ਖਰਾਬ ਹੋ ਕੇ ਵੀ ਜਾਣਾ ਹੀ ਆ। ਇੱਕ ਵਾਰੀ ਦੀ ਗੱਲ ਆ, ਕਈ ਸਾਲ ਹੋ ਗਏ, ਘਰ ਦੀ ਗੱਲ ਆ ਨਾ। ਸਾਡੀ ਭਾਣਜੀ ਆਈ ਹੋਈ ਸੀ ਅਮਰੀਕਾ ਤੋਂ ਤੇ ਨਾਲ ਉਹਦੇ ਨਿਆਣੇ ਸੀਗੇ ਰਾਜਾ ਤੇ ਸਨੀ, ਦੀਪ ਆਈ ਹੋਈ ਸੀ ਨਾ। ਤੇ ਉਹ ਹੁੰਦਾ ਨਿਆਣਿਆਂ ਨੂੰ ਬਾਹਰਲੇ ਨੂੰ ਹੁੰਦਾ ਵੀ ਇਦਾਂ ਦੀ ਚੀਜ਼ਾਂ ਖਾਣ ਦਾ ਨਾ। ਸਾਡਾ ਭਤੀਜਾ ਕੁਲਵਿੰਦਰ ਜੀ ਦਾ ਪਿੱਛੇ ਜਿਹਾ ਵਿਆਹ ਹੋਇਆ, ਉਹ ਪੀਜ਼ਾ ਲੈ ਆਇਆ। ਪੀਜ਼ਾ ਵੀ ਬੜਾ ਲੈ ਕੇ ਆਇਆ ਸੀਗਾ ਵੀ ਮਹਿੰਗਾ। ਚਲੋ ਹੁਣ ਤਾਂ ਕਈ ਕੰਪਨੀਆਂ ਆ ਗਈਆਂ, ਕਈਆਂ ਦੀਆਂ ਖੁੱਲ੍ਹ ਗਈਆਂ ਬੇਕਰੀਆਂ ਤੇ ਹੁਣ ਸਸਤੇ ਵੀ ਹੋਇਆ। ਉਹ ਪੀਜ਼ਾ ਲੈ ਕੇ ਆਇਆ ਤਾਂ ਮੁੰਡਾ ਖਾ ਹੋਇਆ ਜਿੰਨਾ ਕੁ, ਅਸੀਂ ਤਾਂ ਖਾਧਾ ਨਹੀਂ, ਚਲੋ ਉਹਨਾਂ ਨਿਆਣਿਆਂ ਨੇ ਖਾਧਾ, ਉਹਨੇ ਖਾਧਾ ਤੇ ਰੱਖ ਕੇ ਬਾਕੀ ਦਾ ਪੀਜ਼ਾ ਰੱਖ ਦਿੱਤਾ ਉਹਨੇ ਵੀ ਚੱਲ ਮੈਂ ਸਵੇਰ ਨੂੰ ਖਾ ਲੂੰਗਾ। ਉਹ ਬਾਅਦ ਚ ਆਇਆ, ਇਹ ਚਾਚੀ ਇਹ ਜਿਹੜਾ ਉਹ ਪੀ- ਪੀਜ਼ਾ ਸੀ ਉਹ ਕਿੱਥੇ ਲੈ? ਕਹਿੰਦੀ ਕਿਹੜਾ ਪੀਜ਼ਾ? ਉਹ ਬੇਹੀ ਜਿਹੀ ਰੋਟੀ ਹੋ ਗਈ, ਮੈਂ ਤਾਂ ਸੁੱਟ ਦਿੱਤੀ। ਕਹਿੰਦੀ ਰੋਟੀ ਸਮਝ ਕੇ, ਕਹਿੰਦੀ ਇਹ ਤਾਂ ਬੇਹੀ ਹੋ ਗਈ, ਇਹ ਸੁੱਟ ਦਿੱਤਾ। ਕਹਿੰਦੀ ਬਾਰਾਂ ਤੇਰਾਂ ਸੌ ਦਾ ਉਹ ਲੈ ਕੇ ਆਇਆ ਸੀ ਵਿਚਾਰਾ। ਲੈ ਵੀ ਹੁਣ ਖਾ ਲਿਆ ਪੀਜ਼ਾ। ਨਹੀਂ ਹੁਣ ਤੂੰ ਆਂਦੀ ਆਂਦੀ ਸ਼ਹਿਰੋਂ ਪੀਜ਼ਾ ਲੈ ਕੇ ਆ ਗਈ?
ਹੋਰ।
ਅੱਛਾ, ਤੈਨੂੰ ਸੀ ਨਾ ਡੈਡੀ ਪਾ ਕੰਮ ਕਰਦਾ ਨਾ, ਉਹਨੂੰ ਖਿਲਾਈਏ। ਅੱਜ ਸਰੀਰ ਦਾ ਜ਼ੋਰ ਲੱਗ ਗਿਆ।
ਤਾਂ ਹੀ ਲਿਆਂਦਾ।
ਅੱਛਾ।
Match started.
ਆਦੀ ਟੈਕ ਆ ਜਾ।
ਉਹ ਉਹ ਭਾਈ ਭਾਈ।
ਉਹ ਲੈ
ਬਾਲ ਗਈ ਉਧਰ ਨੂੰ।
ਨੂਰਾ ਨੂਰਾ ਪਿੱਛੇ ਨੂਰੇ।
ਇਹਦੀ ਕਿੱਕ ਵੀ ਲੱਗਣ ਨਾ ਲੱਗਣ ਚ। ਆਦਿੱਤਿਆ, ਆਦਿ, ਆਦਿ, ਗਾਲਾਂ ਨਾ ਕੱਢ, ਗਾਲਾਂ ਨਾ ਕੱਢ, ਪੈ ਜਾਣੀ ਉੱਥੇ ਬਾਅਦ ਚੋਂ। ਗੱਲ
ਕਰਾ।
ਕਿਆ ਕਿਆ ਮੈਂ ਗਾਲਾਂ ਨਾ ਕੱਢ, ਮੈਂ youtube ਤੇ ਮਾਇਆ ਲੋਕਾਂ ਨੂੰ ਨਾ ਬੰਦ ਨਾ ਕਰ।
ਖੜ ਜਾ, ਖੜ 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 ਕੇ ਜ਼ੀਰੋ ਪੁਆਇੰਟ ਫਾਈਵ ਤੇ ਕਰ ਲਾ।
ਉਹ ਨਾ ਪਤਾ ਮੈਨੂੰ, ਮੈਂ ਉਹਦੇ ਸਾਹਮਣੇ ਕਰਦਾ ਪਿਆ। ਬਿਗ ਫੁੱਟਬਾਲਰਸ ਤਿੜਦਾ ਆਇਆ। ये साइड मूव, ये गोल होने से बच गया।
ਆ ਜਾ ਆ ਜਾ, ਫੇਰ ਆ ਜਾ, ਫੇਰ ਆ ਜਾ, ਫੇਰ ਆ ਜਾ। ਓ ਯਾਰ, ਕੀ ਆ? ਆ ਜਾ ਮਾਰ ਆ ਦੇ ਨਿੰਨੇ। ਵਸੀਮ ਆ, ਵਸੀਮ ਆ ਜਾ, ਆ ਜਾ, ਜਾ ਜਾ, ਭੱਜ ਮਾਰੀ ਲੈਨ ਮਾਰੀ। ਆ ਜਾ, ਕੱਟ ਲਾ, ਪਿੱਛੇ ਨੂੰ ਕੱਟ ਲੈਣਾ ਦਾ। ਓਏ ਓਏ, ਉਹਦੇ ਪਿੱਛੇ ਨੂੰ ਕੱਟ ਹੁੰਦਾ ਸੀ। ਓਏ ਮਾਰ, ਉਹ ਮਾਰ, ਚੱਕ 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 ਲਾ, ਚੱਕ ਲਾ, ਵਧੀਆ ਵੱਜਣੀ, ਚੱਕ ਕੇ ਲੈ। ਦੇਖਿਆ, ਵੱਜ ਗਿਆ, ਵੱਜ ਗਿਆ, ਵੱਜ ਗਿਆ।
ਇਹ ਗਿਆ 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 ਗਿਆ, ਇੱਕ ਗੋਲ ਨਹੀਂ ਹੋਇਆ।